ਸੱਚਾਈ ਕਿਆ ਹੈ, ਸੱਚ ਕੀ ਹੈ, ਸੱਤਿਆ ਕਿਆ ਹੈ, ਇਹਦੇ ਉੱਪਰ ਬੜੀ ਵੱਡੀ ਦੁਨੀਆ 'ਚ ਬਹਿਸ ਚੱਲੀ। ਅਮਰੀਕਾ ਦਾ ਪ੍ਰੈਜ਼ੀਡੈਂਟ ਟਰੰਪ ਤੇ ਰੂਸ ਦਾ ਪ੍ਰੈਜ਼ੀਡੈਂਟ ਪੁਤਿਨ, ਦੋਵਾਂ ਨੂੰ ਕਿਸੇ ਨੇ ਦੱਸਿਆ ਵੀ ਸੱਚਾਈ ਹੈ 295 song ਜੋ ਸਿੱਧੂ ਮੂਸੇਵਾਲੇ ਨੇ ਗਾਇਆ। ਇਹ ਦੋਵੇਂ ਹਿੱਲ ਗਏ ਵੀ ਜਿਹੜੇ ਸਾਡੇ ਉਹ ਝੂਠੇ ਹੀ ਆ। ਸਾਹਮਣੇ ਵਾਲੇ ਨੇ ਕਿਹਾ, ਹਾਂ, ਬਾਕੀ ਸਭ ਝੂਠ ਆ, ਸਿਰਫ ਸੱਤਿਆ ਹੈ 295 ਪੰਜਾਬੀ song ਬਾਈ ਸਿੱਧੂ ਮੂਸੇਵਾਲਾ। ਇਹਨਾਂ ਪੰਜਾਬੀ ਸਿੱਖੀ, ਮਾਸਟਰ ਲਗਾਏ ਪੰਜਾਬ ਤੋਂ, ਦੋਵਾਂ ਨੇ ਪੰਜਾਬੀ ਸਿੱਖ ਕੇ ਫਿਰ ਉਹ ਗਾਣਾ ਸੁਣਿਆ ਵਾਰ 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 ਵਾਰ, ਤੇ ਮੰਨ ਗਏ ਵੀ ਵਾਕਿਆ ਸੱਚ 295 song ਹੀ ਆ ਦੁਨੀਆ 'ਚ, ਬਾਕੀ ਸਭ ਕੁਝ ਝੂਠ ਆ। ਤੇ ਵੀਰੋ, ਸੂਰਮਾ ਜਿਹਨੂੰ ਸ਼ਹੀਦ ਮੰਨ ਚੁੱਕੇ ਅਸੀਂ, ਜਿਹਨੂੰ ਰੱਬ ਮੰਨ ਚੁੱਕੇ ਅਸੀਂ। ਹਾਂ, ਕੁਝ ਲੰਡੂ ਪਲੰਡੂ ਐਵੇਂ ਵਿਹਲੜ ਨਿਕੰਮੇ ਲੋਕ, ਪਖੰਡੀ ਲੋਕ, ਕਰਮਕਾਂਡੀ ਲੋਕ ਹੈਗੇ ਜਿਹੜੇ ਇਸ ਗੱਲ ਤੋਂ ਇਤਰਾਜ਼ ਕਰਦੇ ਆ। ਸੱਚ ਸਿੱਧੂ ਮੂਸੇਵਾਲਾ, ਉਹ ਰੱਬ ਸੀ, ਰੱਬ ਦਾ ਇੱਕ ਪਰਿੰਦਾ ਸੀ। ਉਹ ਸੱਚ ਬੋਲਣ ਵਾਸਤੇ ਤੇ ਸੱਚ ਲਿਖਣ ਵਾਸਤੇ ਹੀ ਘੱਲਿਆ ਗਿਆ ਸੀ, ਤਾਂ ਹੀ ਉਹਦੀ ਪੂਜਾ ਹੋ ਰਹੀ ਆ ਦੁਨੀਆ 'ਚ। ਇਸੇ ਵਾਸਤੇ ਸਰਕਾਰਾਂ ਉਹਦੇ ਜਿਹੜੇ ਗੀਤ ਆ ਉਹ ਬੈਨ ਕਰ ਰਹੀਆਂ ਆ, ਕਿਉਂਕਿ ਸੱਚਾਈ ਨੂੰ ਹਰ ਕੋਈ ਬੈਨ ਕਰਨਾ ਚਾਹੁੰਦਾ ਆ, ਹਰ ਸਿਸਟਮ ਬੈਨ ਕਰਨਾ ਚਾਹੁੰਦਾ ਵੀ ਜੇ ਸੱਚਾਈ ਅੱਗੇ ਆਊਗੀ, ਸਾਡੀ ਦਾਲ ਫੁਲਕਾ, ਸਾਡੇ ਐਸ਼ੋ ਆਰਾਮ, ਸਾਡੇ ਮਜ਼ੇ, ਸਾਡੇ ਆਨੰਦ, ਸਾਡੀ ਹਕੂਮਤ ਕਿਵੇਂ ਚੱਲੂਗੀ? ਤੋ ਵੀਰੋ, ਸੱਚ ਸੀ ਸਿਰਫ ਇੱਕ ਸਿੱਧੂ ਮੂਸੇਵਾਲਾ। ਤੇ ਵੀਰੋ, ਸਾਰਾ ਪੰਜਾਬ, ਸਾਰਾ ਪੰਜਾਬ ਉਹਦਾ ਕਰਜ਼ਦਾਰ ਆ, ਰਿਣੀ ਆ ਵੀਰੋ ਉਹਦਾ, ਜੋ ਉਹਨੇ ਸੱਚ ਬੋਲਿਆ। ਕਾਲੀ ਜੱਟ ਦੀ ਰੇਂਜ ਕੁੜੇ ਪਿੱਛਾ ਨਹੀਂ ਕਰਦੀ ਨਾਰਾਂ ਦਾ। ਇੱਕ ਜਵਾਨੀ 'ਚ ਹਿੰਮਤ ਪਾਈ ਵੀ ਨਹੀਂ ਓਏ, ਜਨਾਨੀਆਂ ਦਾ ਪਿੱਛਾ ਕਰਨਾ ਕਾਰਾਂ 'ਚ ਕੋਈ ਮਰਦਪੁਣੇ ਵਾਲੀ ਗੱਲ ਨਹੀਂ। ਬੜੀ ਮਤਲਬ ਇੱਕ ਸ਼ਾਇਰੀ ਉਹ ਇਹੋ ਜਿਹੀ ਕਰ ਗਿਆ ਜਿਹੜੀ ਸ਼ਾਇਦ ਉਹ ਜਿਹੜੇ ਮਹਾਨ ਰੱਬ ਜਿਨ੍ਹਾਂ ਨੂੰ ਅਸੀਂ ਮੰਨਦੇ, ਉਹਨਾਂ ਕੋਲ ਵੀ ਸ਼ਾਇਦ ਨਾ ਹੋਈ ਹੋਵੇ, ਇਸ ਲੈਵਲ ਦੀ ਸ਼ਾਇਰੀ ਕਰ ਗਿਆ ਉਹ। ਔਰ ਜਿਹੜੀਆਂ ਗੱਲਾਂ ਕਹਿ ਗਿਆ ਉਹ ਸੱਚੀਆਂ ਹੋਈਆਂ। ਪਹਿਲਾ ਦੁਨੀਆ ਦਾ ਇੱਕ ਬੰਦਾ ਜਿਹਦੇ ਵਾਸਤੇ ਪੂਰੀ ਦੁਨੀਆ ਰੋਈ। ਰੱਬ ਆ ਵੀਰੋ, ਉਹ ਰੱਬ ਆ, ਉਹ ਰੱਬ ਆ, ਉਹ ਰੱਬ ਆ, ਉਹ ਰੱਬ ਆ, ਉਹ ਰੱਬ ਆ ਵੀਰੋ, ਉਹ ਰੱਬ ਆ।